ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਹਾਂ, ਇੱਕ ਬਿਲਕੁਲ ਸੱਚੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ ਤੇ ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਆਖਰਕਾਰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਣ ਵਾਲਾ ਪੰਜਾਬ ਅੱਜ ਕਿੰਨਾਂ ਹਾਲਾਤਾਂ ਦੇ ਵਿੱਚ ਦੀ ਜੂਝ ਰਿਹਾ ਹੈ। ਪੰਜਾਬ ਦੇ ਵਿੱਚ ਜੋ ਕਿਸੇ ਵਕਤ ਦਿਹਾੜੀ ਕਰਨ ਦੇ ਲਈ ਜੋ ਭਈਏ ਆਏ ਸੀ ਤੇ ਅੱਜ ਸਾਡੀਆਂ ਧੀਆਂ ਭੈਣਾਂ ਦੇ ਨਾਲ ਉਹ ਕਿੱਦਾਂ ਦੇ ਕੁਕਰਮ ਕਰ ਰਹੇ ਨੇ। ਜੀ ਹਾਂ, ਬਠਿੰਡੇ ਦੇ ਵਿੱਚ ਘਟੀ ਹੋਈ ਇਸ ਘਟਨਾ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ Subscribe ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਬਠਿੰਡੇ ਦੇ ਇੱਕ ਛੋਟੇ ਜਿਹੇ ਪਿੰਡ ਦੀ ਰਹਿਣ ਵਾਲੀ ਮਨਪ੍ਰੀਤ ਕੌਰ ਇੱਕ ਸੋਹਣੀ ਤੇ ਸਧਾਰਨ ਪੰਜਾਬਣ, ਆਪਣੇ ਮਾਂ-ਬਾਪ ਦੀ ਇਕੱਲੀ ਧੀ ਸੀ। ਉਹ ਗਰਮੀ ਦੀਆਂ ਛੁੱਟੀਆਂ 'ਚ ਵਿਦੇਸ਼ ਜਾਣ ਵਾਲੇ ਆਪਣੇ ਮਾਮੇ ਦੇ ਘਰ ਗਈ ਹੋਈ ਸੀ। ਉੱਥੇ ਉਸ ਦੀ ਮੁਲਾਕਾਤ ਹੋਈ ਇੱਕ ਭਈਆ, ਜੋ ਕਿ ਉਸੇ ਹੀ ਠੇਕੇ 'ਤੇ ਮਜ਼ਦੂਰੀ ਕਰਨ ਆਇਆ ਸੀ। ਉਹ ਭਈਆ ਜਿਸ ਦਾ ਨਾਮ ਰਘੁਵੰਸ਼ ਸੀ, ਪਰ ਮਿਹਨਤੀ ਤੇ ਚਲਾਕ ਵੀ ਸੀ। ਉਸ ਦੀ ਮਿੱਠੀ ਬੋਲਚਾਲ, ਨਵੇਂ-ਨਵੇਂ ਵਾਅਦੇ ਅਤੇ ਪਿਆਰ ਦੇ ਝੂਠੇ ਦਾਅਵੇ ਮਨਪ੍ਰੀਤ ਨੂੰ ਮੋਹ ਲੈਣ। ਉਹ ਸੋਚ ਨਾ ਸਕੀ ਕਿ ਉਸ ਦਾ ਇਹ ਨਵਾਂ ਦੋਸਤ ਉਸ ਦੀ ਜ਼ਿੰਦਗੀ ਲਈ ਇੱਕ ਵੱਡੀ ਮੁਸੀਬਤ ਬਣ ਸਕਦਾ ਹੈ। ਕਈ ਮਹੀਨਿਆਂ ਤੱਕ ਮਨਪ੍ਰੀਤ ਅਤੇ ਰਘੁਵੰਸ਼ ਦੀਆਂ ਗੱਲਾਂ ਰਾਤ ਦੇ ਸਮੇਂ ਲੰਮੀਆਂ ਹੋਣ ਲੱਗੀਆਂ। ਇੱਕ ਦਿਨ ਮਨਪ੍ਰੀਤ ਨੇ ਆਪਣੇ ਦਿਲ ਦੀ ਗੱਲ ਮਾਂ-ਬਾਪ ਨੂੰ ਦੱਸਣ ਦਾ ਫੈਸਲਾ ਕੀਤਾ, ਪਰ ਉਹਨਾਂ ਨੂੰ ਇਹ ਸਭ ਕੁਝ ਚੰਗਾ ਨਾ ਲੱਗਾ। ਉਹਨਾਂ ਨੇ ਮਨਪ੍ਰੀਤ ਨੂੰ ਇਹ ਰਿਸ਼ਤਾ ਤੋੜਨ ਲਈ ਕਿਹਾ, ਪਰ ਉਹ ਤਾਂ ਪਿਆਰ 'ਚ ਅੰਧੀ ਹੋ ਚੁੱਕੀ ਸੀ। ਕਿਸੇ ਇੱਕ ਰਾਤ ਪਿੰਡ ਦੇ ਮੇਲੇ ਤੋਂ ਵਾਪਸ ਆਉਂਦੇ ਸਮੇਂ ਰਘੁਵੰਸ਼ ਨੇ ਮਨਪ੍ਰੀਤ ਨੂੰ ਆਪਣੇ ਨਾਲ ਇੱਕ ਖੇਤ ਵਿੱਚ ਲੈ ਗਿਆ ਤੇ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ। ਮਨਪ੍ਰੀਤ ਨੂੰ ਇਹ ਸਮਝ ਨਾ ਆਉਂਦੀ ਕਿ ਇਹ ਮੇਰੇ ਨਾਲ ਕੀ ਹੋ ਗਿਆ ਤੇ ਉਸਨੇ ਵਰਤ ਕੇ ਛੱਡ ਦਿੱਤਾ। ਕੁਝ ਮਹੀਨੇ ਬਾਅਦ ਮਨਪ੍ਰੀਤ ਦੀ ਤਬੀਅਤ ਵਿਗੜਨ ਲੱਗੀ। ਉਸ ਦੀ ਮਾਂ ਨੇ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਗਈ, ਜਿੱਥੇ ਪਤਾ ਚੱਲਾ ਕਿ ਉਹ ਗਰਭਵਤੀ ਸੀ। ਇਹ ਖਬਰ ਪਿੰਡ ਵਿੱਚ ਅੱਗ ਵਾਂਗ ਫੈਲ ਗਈ। ਲੋਕ ਮਨਪ੍ਰੀਤ ਅਤੇ ਉਸ ਦੇ ਪਰਿਵਾਰ ਨੂੰ ਤਾਅਨੇ ਦੇਣ ਲੱਗੇ। ਰਘੁਵੰਸ਼, ਜੋ ਕਿ ਪਹਿਲਾਂ ਹੀ ਪਿੰਡ ਛੱਡ ਚੁੱਕਾ ਸੀ, ਉਹ ਵਾਪਸ ਆਪਣੀ ਰਿਆਸਤ ਭੱਜ ਚੁੱਕਿਆ ਸੀ। ਮਨਪ੍ਰੀਤ ਦਾ ਪਰਿਵਾਰ ਸ਼ਰਮ ਦੇ ਕਾਰਨ ਲੋਕਾਂ ਤੋਂ ਮੂੰਹ ਛੁਪਾਉਂਦਾ ਫਿਰਦਾ। ਮਨਪ੍ਰੀਤ ਨੂੰ ਹਰ ਪਲ ਆਪਣੀ ਗਲਤੀ ਦਾ ਅਹਿਸਾਸ ਹੁੰਦਾ, ਪਰ ਹੁਣ ਕੁਝ ਵੀ ਨਹੀਂ ਹੋ ਸਕਦਾ ਸੀ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਅਖੀਰ ਦੇ ਵਿੱਚ ਫੈਸਲਾ ਕੀ ਹੋਇਆ। ਇੱਕ ਦਿਨ ਮਨਪ੍ਰੀਤ ਨੇ ਹਿੰਮਤ ਕਰਕੇ ਆਪਣੇ ਮਾਂ-ਬਾਪ ਨੂੰ ਕਿਹਾ ਕਿ ਉਹ ਇਸ ਦੁਨੀਆ ਨੂੰ ਛੱਡਣ ਦਾ ਸੋਚ ਰਹੀ ਹੈ, ਪਰ ਉਸ ਦੀ ਮਾਂ ਨੇ ਉਸ ਨੂੰ ਸਮਝਾਇਆ ਕਿ ਕਿਸੇ ਹੋਰ ਦੀ ਕੀਤੀ ਗਲਤੀ ਤੂੰ ਆਪਣੀ ਜ਼ਿੰਦਗੀ ਖਤਮ ਨਾ ਕਰ।
ਮਨਪ੍ਰੀਤ ਨੇ ਆਖਰ ਫੈਸਲਾ ਕੀਤਾ ਕਿ ਉਹ ਆਪਣੀ ਗਲਤੀ ਤੋਂ ਸਿੱਖ ਕੇ ਹੋਰ ਕੁੜੀਆਂ ਨੂੰ ਚੇਤਾਵਨੀ ਦੇਵੇਗੀ ਕਿ ਕਿਸੇ ਵੀ ਅਣਜਾਣ ਵਿਅਕਤੀ 'ਤੇ ਅੰਨ੍ਹਾ ਭਰੋਸਾ ਨਾ ਕਰੋ। ਉਹ ਹੌਸਲੇ ਨਾਲ ਬੱਚੇ ਨੂੰ ਜਨਮ ਦੇਣ ਦੇ ਲਈ ਤਿਆਰ ਹੋ ਗਈ। ਇਹ ਕਹਾਣੀ ਸਾਨੂੰ ਇਹ ਸਿੱਖ ਦਿੰਦੀ ਹੈ ਕਿ ਭਰੋਸੇ ਨੂੰ ਬਹੁਤ ਸੋਚ ਸਮਝ ਕੇ ਦੇਣਾ ਚਾਹੀਦਾ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਚੇਤਾਵਨੀ ਲੈਣੀ ਚਾਹੀਦੀ ਹੈ ਕਿ ਦਗੇਬਾਜ਼ ਹਰ ਜਗ੍ਹਾ ਹੋ ਸਕਦੀ ਹੈ, ਪਰ ਮਜ਼ਬੂਤੀ ਅਤੇ ਹਿੰਮਤ ਨਾਲ ਹਰ ਸਮੱਸਿਆ ਦਾ ਹੱਲ ਕੱਢਿਆ ਜਾ ਸਕਦਾ ਹੈ। ਤੇ ਦੋਸਤੋ, ਪੰਜਾਬ ਦੇ ਵਿੱਚ ਆਏ ਦਿਨ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਤੇ ਆਪਾਂ ਨੂੰ ਸੁਚੇਤ ਵੀ ਰਹਿਣਾ ਚਾਹੀਦਾ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।